ਜੇ ਵਕੀਲ ਸਾਹਿਬ ਦਾ ਜੇ ਕੋਈ ਹੁੰਦਾ ਤੇ ਦੇਖੋ, ਸਭ ਤੋਂ ਪਹਿਲਾਂ ਰਿਸਪੈਕਟ ਸਾਨੂੰ ਵਕੀਲ ਸਾਹਿਬ ਦੀ ਚਾਹੀਦੀ ਹੈ। ਜੇ ਵਕੀਲ ਨੂੰ ਆਪਣੀ ਰਿਸਪੈਕਟ ਨਹੀਂ ਮਿਲਦੀ ਕੋਰਟ ਦੇ ਵਿੱਚ, ਤੇ ਅਸੀਂ ਦੂਸਰੇ ਦਾ ਨਿਆਂ ਕਿਵੇਂ ਦਵਾ ਸਕਦੇ ਹਾਂ, ਉਹ ਇਨਸਾਫ ਕਿਵੇਂ ਦਵਾ ਸਕਾਂਗੇ? ਮਤਲਬ ਇੱਕ ਵਾਰੀ ਉਹਨਾਂ ਨੂੰ 14 ਮੰਜ਼ਲਾਂ ਦਾ ਫਰਕ ਪੈ ਜਾਂਦਾ ਜੀ। 14 ਇੱਕ ਵਾਰੀ ਉੱਤਰ ਗਏ, 14 ਇੱਕ ਵਾਰੀ ਚੜ੍ਹ ਗਏ, 28 ਮੰਜ਼ਲਾਂ ਉਹਨਾਂ ਨੂੰ ਬਣ ਜਾਂਦੀਆਂ ਇੱਕ ਇੱਕ ਚੱਕਰ ਦੇ, ਇੱਕ ਕੇਸ ਦੀ ਖਾਤਰ। ਤੋਂ ਹੁਣ ਮੌਜੂਦਾ ਹਾਲਾਤ ਦੇ ਵਿੱਚ ਜਿਹੜੀਆਂ ਵਕੀਲ ਸਾਹਿਬਾਨ ਨੂੰ ਇਹ ਸਮੱਸਿਆਵਾਂ ਆ ਰਹੀਆਂ ਨੇ, ਸਭ ਤੋਂ ਵੱਡੀ ਸਮੱਸਿਆ ਤਾਂ ਸਾਡੇ ਸਾਰੇ ਆ ਰਹੀ ਹੈਗੀ ਹੈ ਜੀ, ਇੱਕ ਤਾਂ ਪਾਰਕਿੰਗ ਸਪੇਸ ਸਾਡੇ ਬਹੁਤ ਕਾਫੀ ਘੱਟ ਗਿਆ ਹੈਗਾ, ਕਿਉਂਕਿ ਨੰਬਰ ਆਫ ਐਡਵੋਕੇਟ ਥੋੜ੍ਹਾ ਜਿਹਾ ਵੱਧ ਗਏ, ਉਹਦੇ ਕਰਕੇ ਪਾਰਕਿੰਗ ਸਪੇਸ ਸਾਡੀ ਥੋੜ੍ਹੀ ਜਿਹੀ ਘੱਟ ਗਈ ਹੈ ਜੀ। ਉਹਦੀ ਇੱਕ ਦਿੱਕਤ ਆ ਰਹੀ ਹੈ ਜੀ। ਜਿਹੜੀ ਵਹੀਕਲ ਦੇ ਉੱਤੇ, ਚਾਹੇ ਉਹ ਫੋਰ ਵੀਲਰ ਹੈ ਚਾਹੇ ਟੂ ਵੀਲਰ ਹੈ, ਜਿਹਦੇ ਉੱਤੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਕਿਤੋਂ ਦੀ ਵੀ ਹੋਵੇ, ਲੁਧਿਆਣਾ ਦੀ ਹੋਵੇ, ਜਲੰਧਰ ਦੀ ਹੋਵੇ, ਅੰਮ੍ਰਿਤਸਰ ਦੀ, ਜਿਹੜੀ ਗੱਡੀ ਤੇ ਬਾਰ ਦਾ ਐਸੋਸੀਏਸ਼ਨ ਦਾ ਸਟਿੱਕਰ ਲੱਗਿਆ ਹੋਊਗਾ, ਉਹਨੂੰ ਅਸੀਂ ਪਾਰਕਿੰਗ ਅਲਾਊ ਕਰਾਂਗੇ।
ਬਾਰ ਐਸੋਸੀਏਸ਼ਨ ਲੁਧਿਆਣਾ ਦੀਆਂ ਚੋਣਾਂ ਆ ਰਹੀਆਂ ਨੇ। ਚੋਣਾਂ ਦੇ ਵਿੱਚ ਦਾਅਵੇਦਾਰੀਆਂ ਪੇਸ਼ ਹੁੰਦੀਆਂ ਨੇ ਲਗਾਤਾਰ, ਤੇ ਦਾਅਵੇਦਾਰੀਆਂ ਤੋਂ ਬਾਅਦ ਜਿਹੜੇ ਤਿੰਨ ਵਾਰ ਲੁਧਿਆਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਸੈਕਟਰੀ ਰਹੇ ਨੇ ਟੀਪੀਐਸ ਧਾਲੀਵਾਲ ਜੀ, ਇਸ ਵਾਰ ਪ੍ਰਧਾਨਗੀ ਦੇ ਲਈ ਆਪਣੇ ਦਾਅਵੇਦਾਰੀ ਠੋਕ ਰਹੇ ਨੇ। ਸਾਡੇ ਨਾਲ ਟੀਪੀਐਸ ਧਾਲੀਵਾਲ ਜੀ। ਧਾਲੀਵਾਲ ਸਾਹਿਬ, ਪ੍ਰਧਾਨਗੀ ਲਈ ਦਾਅਵੇਦਾਰੀ ਠੋਕੀ ਹੈ ਤੁਸੀਂ, ਤਿੰਨ ਵਾਰ ਲਗਾਤਾਰ ਸੈਕਟਰੀ ਰਹੇ ਹੋ, ਦਿੱਕਤਾਂ ਕੀ ਆ ਰਹੀਆਂ ਨੇ? ਤੇ ਪ੍ਰਧਾਨ ਬਣ ਕੇ ਜੇ ਤੁਹਾਨੂੰ ਵਕੀਲ ਭਾਈਚਾਰਾ ਪ੍ਰਧਾਨ ਨਿਯੁਕਤ ਕਰਦਾ, ਤੁਹਾਨੂੰ ਵੋਟਾਂ ਪੈਂਦੀਆਂ ਨੇ, ਬਹੁਮਤ ਨਾਲ ਤੁਸੀਂ ਪ੍ਰਧਾਨ ਬਣਦੇ ਹੋ, ਕੀ ਕੀ ਉਹਨਾਂ ਲਈ ਕੰਮ ਕਰੋਗੇ?
ਸਰ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਤੇ ਇਸ ਇੰਟਰਵਿਊ ਦੇ ਲਈ। ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਆਪਦੇ ਚੈਨਲ ਦੇ ਰਾਹੀਂ ਕਿ ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦਾ ਤਿੰਨ ਵਾਰ ਸੈਕਟਰੀ ਚੁਣਿਆ ਗਿਆ, 1999 ਦੇ ਵਿੱਚ, 2000 ਦੇ ਵਿੱਚ, ਫਿਰ 2002 ਦੇ ਵਿੱਚ। ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਵਕੀਲ ਸਾਹਿਬਾਨ ਦੇ ਸਹਿਯੋਗ ਨਾਲ ਸੈਕਟਰੀ ਰਿਪੀਟ ਕਰਨ ਦਾ ਰਿਕਾਰਡ ਸਿਰਫ ਤੇ ਸਿਰਫ ਮੇਰੇ ਨਾਂ ਤੇ ਹੀ ਹੈ ਜੀ। ਤਿੰਨ ਵਾਰੀ ਸੈਕਟਰੀ ਦਾ ਰਿਕਾਰਡ ਵੀ ਮੇਰੇ ਨਾਂ ਤੇ ਹੀ ਹੈ ਜੀ। ਤੋਂ ਹੁਣ ਮੌਜੂਦਾ ਹਾਲਾਤ ਦੇ ਵਿੱਚ ਜਿਹੜੀਆਂ ਵਕੀਲ ਸਾਹਿਬਾਨ ਨੂੰ ਇਹ ਸਮੱਸਿਆਵਾਂ ਆ ਰਹੀਆਂ ਨੇ, ਸਭ ਤੋਂ ਵੱਡੀ ਸਮੱਸਿਆ ਤਾਂ ਸਾਡੇ ਸਾਰੇ ਆ ਰਹੀ ਹੈਗੀ ਹੈ ਜੀ, ਇੱਕ ਤਾਂ ਪਾਰਕਿੰਗ ਸਪੇਸ ਸਾਡੇ ਬਹੁਤ ਕਾਫੀ ਘੱਟ ਗਿਆ ਹੈਗਾ, ਕਿਉਂਕਿ ਨੰਬਰ ਆਫ ਐਡਵੋਕੇਟ ਥੋੜ੍ਹਾ ਜਿਹਾ ਵੱਧ ਗਏ, ਉਹਦੇ ਕਰਕੇ ਪਾਰਕਿੰਗ ਸਪੇਸ ਸਾਡੀ ਥੋੜ੍ਹੀ ਜਿਹੀ ਘੱਟ ਗਈ ਹੈ ਜੀ। ਉਹਦੀ ਇੱਕ ਦਿੱਕਤ ਆ ਰਹੀ ਹੈ ਜੀ। ਇੱਕ ਸਾਡੀ ਜਿਹੜਾ ਚੈਂਬਰ ਟੂ ਚੈਂਬਰ ਜਿਹੜਾ ਲਿਫਟਾਂ ਦਾ ਸਿਸਟਮ ਹੈਗਾ, ਉਹ ਲਿਫਟਾਂ ਸਾਡੇ ਘੱਟ ਪੈ ਰਹੀਆਂ ਨੇ। ਉਹਦੇ ਲਈ ਕੋਸ਼ਿਸ਼ ਕਰਾਂਗੇ ਲਿਫਟਾਂ ਸਾਨੂੰ ਤਿੰਨ ਚਾਰ ਹੋਰ ਲੱਗ ਜਾਣ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਜੀ। ਦੂਸਰੀ ਜਿਹੜੀ ਕਨੈਕਟੀਵਿਟੀ ਆਫ the buildings ਹੈਗੀ ਆ ਜੀ, ਸਾਡੇ ਦੋ ਕੰਪਲੈਕਸ ਨੇ ਜੀ। ਇੱਕ ਓਲਡ ਕੰਪਲੈਕਸ ਜਿਹਨੂੰ ਆਪਾਂ ਕਹਿ ਸਕਦੇ ਜਿੱਥੇ ਆਪਾਂ ਬੈਠੇ ਹਾਂ ਜੀ, ਇਹਨਾਂ ਨਾਲ ਸਾਡੇ ਜੁਡੀਸ਼ੀਅਲ ਕੰਪਲੈਕਸ ਹੈਗਾ ਜੀ ਇੱਕ। ਉਸ ਤੋਂ ਬਾਅਦ 'ਚ 5-6 ਸਾਲ ਪਹਿਲਾਂ ਇੱਕ ਨਵਾਂ ਕੰਪਲੈਕਸ ਬਣਿਆ ਹੈਗਾ, ਉਹ ਅੱਡ ਅੱਡ ਹੈ। ਹੁਣ ਇੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਧਰ ਵਕੀਲ ਸਾਹਿਬਾਂ ਨੂੰ ਮੰਨ ਲਓ ਕੋਈ 8ਵੀਂ ਮੰਜ਼ਿਲ ਤੇ ਬੈਠੇ ਨੇ, ਉੱਧਰ 6ਵੀਂ ਮੰਜ਼ਿਲ ਤੇ ਕਿਸੇ ਕੇਸ 'ਚ ਆਵਾਜ਼ ਪਈ ਹੈ, ਉਹ ਫਿਰ ਅੱਠ ਮੰਜ਼ਿਲਾਂ ਪਹਿਲਾਂ ਥੱਲੇ ਨੂੰ ਆਉਂਦੇ, ਲਿਫਟ ਮਿਲਦੀ ਹੈ, ਨਹੀਂ ਮਿਲਦੀ, ਫਿਰ ਅੱਠ ਪਹਿਲਾਂ ਥੱਲੇ ਉਤਰ ਕੇ ਫਿਰ ਉਹ ਤੁਰ ਕੇ ਜਾਂਦੇ ਨੇ, ਫਿਰ ਛੇ ਉੱਪਰ, ਫਿਰ ਉੱਪਰ ਜਾਂਦੇ ਨੇ ਜੀ। ਮਤਲਬ ਇੱਕ ਵਾਰੀ ਉਹਨਾਂ ਨੂੰ 14 ਮੰਜ਼ਿਲਾਂ ਦਾ ਫਰਕ ਪੈ ਜਾਂਦਾ ਜੀ। 14 ਇੱਕ ਵਾਰੀ ਉੱਤਰ ਗਏ, 14 ਇੱਕ ਵਾਰੀ ਚੜ੍ਹ ਗਏ, 28 ਮੰਜ਼ਲਾਂ ਉਹਨਾਂ ਨੂੰ ਬਣ ਜਾਂਦੀਆਂ ਇੱਕ ਇੱਕ ਚੱਕਰ ਦੇ, ਇੱਕ ਕੇਸ ਦੀ ਖਾਤਰ। ਉਹ ਕਨੈਕਟੀਵਿਟੀ ਦਾ ਇਸ਼ੂ ਕਾਫੀ ਗੰਭੀਰ ਹੈ, ਕਈ ਸਾਲਾਂ ਦਾ ਚੱਲ ਰਿਹਾ ਹੈ ਵੀ ਕਨੈਕਟੀਵਿਟੀ ਹੋ ਰਹੀ ਹੈ, ਕਦੇ ਹੋ ਜਾਂਦਾ ਵੀ ਟੈਂਡਰ ਹੋ ਗਿਆ, ਕਦੇ ਕਹਿੰਦੇ ਪਾਲਿਸੀ ਨਹੀਂ ਬਣੀ। ਉਹ ਸਾਡਾ ਪ੍ਰਾਇਓਰਟੀ 'ਤੇ ਅਸੀਂ ਕੰਮ ਜ਼ਰੂਰ ਕਰਾਂਗੇ ਵੀ ਸਾਡੀ ਬਿਲਡਿੰਗ ਟੂ ਬਿਲਡਿੰਗ ਜਿਹੜੀ ਹੈ ਉਹ ਕਨੈਕਟ ਹੋ ਜੇ। ਪਾਰਕਿੰਗ ਦੀ ਸਮੱਸਿਆ ਲਈ ਜਿਹੜਾ ਮੇਰੇ ਕੋਲ ਆਪਣਾ ਵਿਜ਼ਨ ਹੈਗਾ, ਉਹ ਗੌਰਮੈਂਟ ਦੀ ਅਪਰੂਵਲ ਦੇ ਨਾਲ ਜਾਂ ਗੌਰਮੈਂਟ ਦੇ ਸਹਿਯੋਗ ਦੇ ਨਾਲ ਜਾਂ ਆਪਣੇ ਵਕੀਲ ਸਾਹਿਬਾਨ ਭਾਈਚਾਰਾ ਨਾਲ ਲੈ ਕੇ, ਇੱਕ ਜਿੱਧਰ ਕਨਾਲ ਕਲੋਨੀ ਦੀ ਜਗ੍ਹਾ ਪਈ ਹੈਗੀ ਹੈ 2-3 ਕਿੱਲੇ ਵੀ, ਜਦੋਂ ਗੌਰਮੈਂਟ ਦਾ ਕੋਈ ਆਕਸ਼ਨ ਵਗੈਰਾ ਕਰਨੀ ਉਹ ਜੋ ਹੋਊਗੀ ਤਾਂ ਠੀਕ ਹੈ, ਇਨ ਦਾ ਮੀਨ ਟਾਈਮ ਉਹ ਕੋਸ਼ਿਸ਼ ਕਰਾਂਗੇ ਵੀ ਸਾਨੂੰ ਪਾਰਕਿੰਗ ਲਈ ਓਨਾ ਟਾਈਮ ਸਾਨੂੰ ਜੇ ਮਿਲ ਜਾਵੇ। ਹੋਰ ਸਮੱਸਿਆ ਸਰ ਇੱਥੇ ਚੈਂਬਰਸ ਦੀ ਆ ਰਹੀ ਹੈ ਜੀ, ਕਿਉਂਕਿ ਨਵੇਂ ਚੈਂਬਰ ਜਿਹੜੇ ਹੈਗੇ ਆ, ਉਹ ਚੈਂਬਰ ਹੁਣ ਬਣ ਗਏ, ਨਵੇਂ ਨਹੀਂ ਬਣੇ। ਉਹ 300-400 ਚੈਂਬਰ ਦੇ ਪ੍ਰੋਵੀਜ਼ਨ ਅਸੀਂ ਜਿਹੜਾ ਪਰੇ ਮਾਲਖਾਨਾ ਸੀਗਾ ਉਹ ਖਾਲੀ ਕਰਵਾਇਆ ਸੀ 3-4 ਸਾਲ ਪਹਿਲਾਂ ਐਗਜ਼ੈਕਟਿਵ ਨੇ ਰਲ ਕੇ ਵਕੀਲ ਸਾਹਿਬ ਦੇ ਸਹਿਯੋਗ ਨਾਲ। ਉਹ ਜਗ੍ਹਾ ਸਾਡੇ ਕੋਲ ਆ ਗਈ, ਉਹ ਨਕਸ਼ਾ ਵਗੈਰਾ ਮੇਰੇ ਖਿਆਲ ਪਾਸ ਹੋ ਗਿਆ। ਉਹ ਕੋਸ਼ਿਸ਼ ਕਰਾਂਗੇ ਵੀ ਜਿੰਨੀ ਛੇਤੀ ਤੋਂ ਛੇਤੀ ਉਹਨਾਂ ਦਾ ਹੋ ਜਾਵੇ ਅਤੇ ਉਹ ਅਸੀਂ ਕਰ ਦਈਏ। ਦੂਸਰੀ ਪ੍ਰੋਬਲਮ ਸਰ ਕਈ ਇੱਥੇ ਇਹ ਹੋ ਜਾਂਦੀ ਹੈ ਜੀ, ਜਿਵੇਂ ਸਾਡੇ ਇੰਸਪੈਕਟਿੰਗ ਜੱਜ ਸਾਹਿਬ ਆਉਂਦੇ ਨੇ, ਉਹ ਜਦੋਂ ਮੈਂ ਪਹਿਲਾਂ ਸੈਕਟਰੀ ਰਿਹਾ ਤਾਂ ਅਸੀਂ ਹਰ ਵੇਲੇ ਅਸੀਂ ਇਹ ਕੋਸ਼ਿਸ਼ ਕਰਦੇ ਸੀਗੇ ਜੀ ਵੀ ਰਾਦਰ ਉਹ ਆਉਂਦੇ ਸੀਗੇ ਬਾਰ ਦੇ ਵਿੱਚ, ਸਾਡੀਆਂ ਸਮੱਸਿਆਵਾਂ ਸੁਣਦੇ ਸੀਗੇ। ਤੁਹਾਨੂੰ ਵਕੀਲ ਸਾਹਿਬਾਨ ਨੂੰ ਸਾਰੇ ਜਨਰਲ ਕੀ ਪ੍ਰੋਬਲਮ ਆ, ਵਰਕਿੰਗ ਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈਗੀ ਆ। ਤੋ ਹੁਣ 2-3 ਸਾਲ ਤੋਂ ਇੰਸਪੈਕਟਰ ਜੱਜ ਸਾਹਿਬ ਸਾਡੇ ਬਾਰ 'ਚ ਨਹੀਂ ਆਏ। ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਜੇ ਮੈਨੂੰ ਮੌਕਾ ਦਿੱਤਾ ਵਕੀਲ ਸਾਹਿਬਾਨ ਨੇ ਪ੍ਰਧਾਨ ਬਣਨ ਦਾ, ਕਿ ਉਹ ਇੰਸਪੈਕਟਿੰਗ ਜੱਜ ਸਾਹਿਬ ਸਾਡੀ ਬਾਰ ਦੇ ਵਿੱਚ ਜ਼ਰੂਰ ਆਉਣ, ਸਾਡੀਆਂ ਸਮੱਸਿਆਵਾਂ ਸੁਣਨ, ਉਹਨਾਂ ਨੂੰ ਹੱਲ ਕਰਨ ਦਾ ਸਾਨੂੰ ਸਹਿਯੋਗ ਦੇਣ, ਉਹ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਹੋਰ ਜਿਹੜੀਆਂ ਮੌਕੇ ਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਹੋਣਗੀਆਂ ਸਮੱਸਿਆਵਾਂ, ਜਿਸ ਤਰ੍ਹਾਂ ਦੀਆਂ ਆਉਣਗੀਆਂ, ਉਹਨਾਂ ਕੋਸ਼ਿਸ਼ ਕਰਾਂਗੇ ਜੋ ਹੱਲ ਅਸੀਂ ਛੇਤੀ ਤੋਂ ਛੇਤੀ ਵਕੀਲ ਸਾਹਿਬਾਨ ਸਭ ਦਾ, ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਲੈ ਕੇ ਹੱਲ ਕਰ ਸਕੀਏ ਜੀ।
ਧਾਲੀਵਾਲ ਸਾਹਿਬ, ਕਈ ਵਾਰ ਵਕੀਲਾਂ ਨੇ ਧਰਨਾ ਲਾਇਆ ਕਿ ਕੋਰਟ ਦੇ ਅੰਦਰ ਹੀ ਉਹਨਾਂ ਨਾਲ ਮਿਸਬਿਹੇਵ ਹੁੰਦਾ, ਜਿਹੜੇ ਜੱਜ ਸਾਹਿਬਾਨਾਂ ਦੇ ਜਿਹੜੇ ਅੰਦਰ ਵਰਕਰ ਆ ਜਾਂ ਅਰਦਲੀ ਲਾ ਲਓ ਜਾਂ ਆਵਾਜ਼ ਮਾਰਨ ਵਾਲੇ, ਉਹ ਵਕੀਲਾਂ ਨਾਲ ਕਈ ਵਾਰ ਮਿਸਬਿਹੇਵ ਕਰ ਜਾਂਦੇ ਨੇ। ਇੱਦਾਂ ਦੀਆਂ ਮੁਸ਼ਕਲਾਂ ਕਿਵੇਂ ਦੇਖਦੇ ਹੋ ਕਿ ਇੱਕ ਵਕੀਲ ਜਿਹਨੇ ਨਿਆਂ ਦਿਵਾਉਣਾ ਹੁੰਦਾ ਹੈ, ਜੱਜ ਦੇ ਸਾਹਮਣੇ ਬਹਿਸ ਕਰਨੀ ਹੁੰਦੀ ਹੈ ਜੱਜ ਸਾਹਿਬ ਦੇ ਸਾਹਮਣੇ, ਉਹਨਾਂ ਨਾਲ ਹੀ ਉਹਨਾਂ ਦੇ ਜਿਹੜੇ ਨੀਚੇ ਦੇ ਕਹਿ ਲਈਏ ਸਟਾਫ ਆ, ਉਹ ਮਿਸਬਿਹੇਵ ਕਰ ਜਾਂਦਾ ਕਈ ਵਾਰ?
ਨਹੀਂ, ਇਹ ਵੀ ਕਈ ਵਾਰ ਸਾਨੂੰ ਬੜੀ ਗੰਭੀਰ ਸਮੱਸਿਆ ਆਈ ਹੈ। ਮੈਂ ਜਿਸ ਵੇਲੇ ਸੈਕਟਰੀ ਸੀਗਾ ਜੀ, ਉਸ ਵੇਲੇ ਸਾਨੂੰ ਸਮੱਸਿਆਵਾਂ ਆਈਆਂ ਸੀਗੀਆਂ, ਪਰ ਇੱਕ ਬਹੁਤਾ ਵੱਡਾ ਇਸ਼ੂ ਨਹੀਂ, ਅਸੀਂ ਜਾ ਕੇ ਜਦੋਂ 2 ਮਿੰਟ ਵਿੱਚ ਸੋਲਵ ਕਰ ਦਈਦਾ ਸੀਗਾ ਜੀ। ਫਿਰ ਜਿਹੜਾ ਵੀ ਜੇ ਜੱਜ ਸਾਹਿਬ ਨੂੰ ਕੋਈ ਕਹਿਣਾ ਹੁੰਦਾ ਸੀ ਤਾਂ ਜੱਜ ਸਾਹਿਬ ਨੂੰ ਕਹਿੰਦੇ ਵੀ ਸਰ, ਤੁਹਾਡੀ ਇਸ ਗੱਲ 'ਤੇ ਤੁਹਾਡੇ ਸਟਾਫ ਦੀ ਇੱਦਾਂ ਦਾ ਮਿਸਬੀਹੇਵ ਕੀਤਾ ਅਤੇ ਉਹ he should apologise, whosoever he is or she is. ਅਤੇ ਜੇ ਵਕੀਲ ਸਾਹਿਬ ਦਾ ਜੇ ਕੋਈ ਹੁੰਦਾ ਤਾਂ ਦੇਖੋ, ਸਭ ਤੋਂ ਪਹਿਲਾਂ ਰਿਸਪੈਕਟ ਸਾਨੂੰ ਵਕੀਲ ਸਾਹਿਬ ਦੀ ਚਾਹੀਦੀ ਹੈ। ਜੇ ਵਕੀਲ ਨੂੰ ਆਪਣੀ ਰਿਸਪੈਕਟ ਨਹੀਂ ਮਿਲਦੀ ਕੋਰਟ ਦੇ ਵਿੱਚ ਤਾਂ ਅਸੀਂ ਦੂਸਰੇ ਦਾ ਨਿਆਂ ਕਿਵੇਂ ਦਵਾ ਸਕਦੇ ਹਾਂ, ਉਹ ਇਨਸਾਫ ਕਿਵੇਂ ਦਵਾ ਸਕਾਂਗੇ? ਤਾਂ ਮੈਨੂੰ ਲੱਗਦਾ ਨਹੀਂ ਕਿ ਬਹੁਤੀ ਗੰਭੀਰ ਸਮੱਸਿਆ ਕਿ ਅਸੀਂ ਬਹੁਤ ਛੇਤੀ ਹੱਲ ਕਰ ਲਾਂਗੇ, ਕੋਈ ਸੌਰਟ ਆਊਟ ਕਰ ਲਾਂਗੇ, ਕਿਉਂਕਿ ਮੇਰੇ ਕੋਲ ਪਹਿਲਾਂ ਵੀ ਤਜਰਬਾ। ਬਾਕੀ 40 ਸਾਲ ਦਾ ਮੇਰੇ ਆਪ ਦਾ ਵਕਾਲਤ ਦਾ ਤਜਰਬਾ ਵੀ ਹੈਗਾ। ਇਹ ਕੋਈ ਬਹੁਤੀ ਗੰਭੀਰ ਸਮੱਸਿਆ ਨਹੀਂ ਹੈ, ਬਹੁਤ ਛੇਤੀ ਹੱਲ ਕਰ ਲਾਂਗੇ ਅਸੀਂ, ਕੋਈ ਪ੍ਰੋਬਲਮ ਨਹੀਂ ਹੈ।
ਕਈ ਵਾਰ ਦੇਖਿਆ ਗਿਆ ਵਕੀਲਾਂ ਨੂੰ ਪਾਰਕਿੰਗ ਬਾਹਰ ਲਾ ਕੇ ਆਉਣੀ ਪੈਂਦੀ, ਉਹਨਾਂ ਨੂੰ ਦੀ ਪਾਰਕਿੰਗ 'ਤੇ ਹੋਰ ਕੋਈ ਕਬਜ਼ਾ ਕਰ ਜਾਂਦਾ। ਉਹਨਾਂ ਲਈ ਰਿਜ਼ਰਵ ਏਰੀਆ ਰੱਖਿਆ ਗਿਆ ਸੀਗਾ ਕਿ ਇੱਥੇ ਵਕੀਲ ਹੀ ਪਾਰਕ ਕਰਨਗੇ, ਪਰ ਕਈ ਵਾਰ ਕੋਈ ਧੱਕੇ ਨਾਲ ਅੰਦਰ ਲਿਆਂਦਾ, ਉੱਥੇ ਪਾਰਕ ਗੱਡੀ ਕਰਕੇ ਚੱਲ ਜਾਂਦਾ। ਫਿਰ ਵਕੀਲ ਸਾਹਿਬ ਅੱਗੇ ਪਿੱਛੇ ਕਰਦੇ ਰਹਿ ਜਾਂਦੇ ਵਕੀਲ ਸਾਹਿਬਾਨ, ਉਹ ਟਾਈਮ 'ਤੇ ਅੰਦਰ ਪਹੁੰਚ ਨਹੀਂ ਪਾਉਂਦੇ। ਕਈ ਵਾਰ ਡੇਟ ਇੰਨੀ ਅਰਜੈਂਟ ਹੁੰਦੀ ਹੈ ਉਸ ਚੀਜ਼ ਦੀ।
ਇਹ ਸਰ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਕਿ ਪਾਰਕਿੰਗ ਦੀ ਸਮੱਸਿਆ ਸਾਨੂੰ ਕਾਫੀ ਆ ਰਹੀ ਹੈ ਜੀ, ਉਹ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਦੇ ਲਈ ਅਸੀਂ ਇਹ ਕਰਾਂਗੇ, ਜਿਹੜੀ ਸਾਡੀ ਅੰਦਰ ਪਾਰਕਿੰਗ ਆਉਣੀ ਹੈ ਜੀ, ਕਿ ਜਿਹੜੀ ਵਹੀਕਲ ਦੇ ਉੱਤੇ, ਚਾਹੇ ਉਹ ਫੋਰ ਵੀਲਰ ਹੈ ਚਾਹੇ ਟੂ ਵੀਲਰ ਹੈ, ਜਿਹਦੇ ਉੱਤੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਕਿਤੋਂ ਦੀ ਵੀ ਹੋਵੇ, ਲੁਧਿਆਣਾ ਦੀ ਹੋਵੇ, ਜਲੰਧਰ ਦੀ ਹੋਵੇ, ਅੰਮ੍ਰਿਤਸਰ ਦੀ, ਜਿਹੜੀ ਗੱਡੀ 'ਤੇ ਬਾਰ ਦਾ ਐਸੋਸੀਏਸ਼ਨ ਦਾ ਸਟਿੱਕਰ ਲੱਗਿਆ ਹੋਊਗਾ, ਉਹਨੂੰ ਅਸੀਂ ਪਾਰਕਿੰਗ ਅਲਾਊ ਕਰਾਂਗੇ। ਕਿਉਂਕਿ ਆਮ ਦੇਖਿਆ ਗਿਆ ਗੱਡੀਆਂ ਦੇ ਉੱਤੇ ਦੂਸਰੇ ਜਿਹੜਾ ਇਨਸਿਗਨੀਆ ਹੁੰਦਾ ਵਕੀਲ ਸਾਹਿਬਾਨ ਦਾ, ਉਹ ਬੈਂਡ ਵਾਲਾ, ਉਹ ਸਟਿੱਕਰ ਲਾ ਕੇ ਲੋਕੀ ਘੁੰਮਦੇ ਫਿਰਦੇ ਆ। ਉਹ ਅਨਆਥੋਰਾਈਜ਼ਡ ਕੋਈ ਵੀ ਲਾ ਕੇ ਕਿਤੋਂ 10 ਰੁਪਏ ਦਾ, 20 ਰੁਪਏ ਦਾ ਸਟਿੱਕਰ ਮਿਲ ਜਾਂਦਾ, ਉਹ ਲਾ ਲੈਂਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੀ ਗੱਡੀ ਉੱਤੇ ਬਾਰ ਐਸੋਸੀਏਸ਼ਨ ਕਿਤੋਂ ਦੀ ਵੀ ਹੋਵੇ, ਉਹਦਾ ਜੇ ਸਟਿੱਕਰ ਲੱਗਿਆ ਹੋਊਗਾ, ਚਾਹੇ ਟੂ ਵੀਲਰ ਚਾਹੇ ਫੋਰ ਵੀਲਰ ਹੈ, ਉਹਨੂੰ ਅਸੀਂ ਅਲਾਊ ਕਰਾਂਗੇ ਪਾਰਕਿੰਗ ਦੇ ਵਿੱਚ, ਦੂਸਰਿਆਂ ਨੂੰ ਨਹੀਂ ਅਲਾਊ ਕਰਾਂਗੇ। ਕਿਉਂਕਿ ਜਿਹੜੇ ਬਾਕੀ ਅਹਿਲਕਾਰ ਵੀ ਨੇ, ਉਹ ਅਸੀਂ ਸਭ ਇੱਥੇ ਸਾਡੇ ਪਾਰਕਿੰਗ ਵਾਲੇ ਸਭ ਨੂੰ ਅਹਿਲਕਾਰ ਨੂੰ ਜਾਣਦੇ ਨੇ। ਕੋਈ ਕੋਰਟ ਸਟਾਫ ਹੈਗਾ, ਕੋਈ ਰੀਡਰ ਸਾਹਿਬਾਨ ਨੇ, ਸਟੈਨੋ ਸਾਹਿਬਾਨ ਨੇ, ਅਹਿਲਮਤ ਸਾਹਿਬਾਨ ਨੇ, ਜਾਂ ਦੂਸਰਾ ਕੋਆਪਰੇਟਿਵ ਸਟਾਫ ਜਿਹੜਾ ਉਹਨਾਂ ਦਾ ਹੈਗਾ, ਸਪੋਰਟਿੰਗ ਸਟਾਫ ਹੈਗਾ, ਉਹਨਾਂ ਨੂੰ ਅਸੀਂ ਜਾਣਦੇ ਹਾਂ, ਉਹਨਾਂ ਨੂੰ ਅਸੀਂ ਅਲਾਊ ਕਰਾਂਗੇ। ਲੇਕਿਨ ਪ੍ਰਾਈਵੇਟ ਵਹੀਕਲ ਜਿਹੜੀ ਗੱਡੀ ਦੇ ਉੱਤੇ ਸਟਿੱਕਰ ਬਾਰ ਐਸੋਸੀਏਸ਼ਨ ਦਾ ਕਿਸੇ ਦਾ ਵੀ ਲੱਗਿਆ ਹੋਊਗਾ, ਉਹਨੂੰ ਅਸੀਂ ਐਂਟਰੀ ਦੇਵਾਂਗੇ। ਇਹ ਆਪਣੇ ਜਿਹੜੇ ਜੇ ਮੌਕਾ ਦਿੱਤਾ ਸਾਨੂੰ ਵਕੀਲ ਸਾਹਿਬਾਨ ਨੇ ਅਤੇ ਜਿਹੜਾ ਸਾਡਾ ਸਟਾਫ ਹੋਊਗਾ, ਉਹਨੂੰ ਇਹ ਡਾਇਰੈਕਸ਼ਨ, ਸਖਤ ਡਾਇਰੈਕਸ਼ਨ ਹੋਣਗੀਆਂ ਵੀ ਕਿਸੇ ਨੂੰ ਅਲਾਊ ਨਹੀਂ ਕਰਨਾ। ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਜੇ ਕੋਈ ਮਿਸਬੀਹੇਵ ਕਰਦਾ ਉਹ ਅਸੀਂ ਕਰਾਂਗੇ। ਜਿਹੜਾ ਬਾਹਰਲਾ ਹੈਗਾ, ਬਾਹਰਲੇ ਪਾਸੇ ਪਾਰਕਿੰਗ ਹੈ, ਇਹ ਅੱਗੇ ਇੱਕ ਜਦੋਂ ਮੈਂ ਪਹਿਲਾਂ ਸੈਕਟਰੀ ਸੀਗਾ ਉਦੋਂ ਅਸੀਂ ਰਿਜ਼ਰਵ ਕਰਵਾ ਲਈ ਸੀ, ਸਾਨੂੰ ਪਤਾ ਹੀ ਸੀ ਵੀ ਸਮੱਸਿਆ ਇਹ ਆਊਗੀ। ਇੱਕ ਵਿੰਗ ਥੋੜ੍ਹਾ ਜਿਹਾ ਫਿਰੋਜ਼ ਗਾਂਧੀ ਮਾਰਕੀਟ ਵਾਲੇ ਪਾਸੇ ਰਿਜ਼ਰਵ ਰੱਖ ਲਿਆ ਸੀ, ਕੰਧ ਦੇ ਨਾਲ ਜਿਹੜੀ ਵੀ ਗੱਡੀਆਂ ਹੈਗੀਆਂ ਉੱਥੇ ਨਹੀਂ ਲੱਗਣੀਆਂ। ਪਰ ਟਾਈਮ ਗੈਪ ਪੈ ਕੇ ਕੋਈ ਸਾਡੀ ਕਮਜ਼ੋਰੀ ਸਮਝ ਲਓ ਜਾਂ ਨਹੀਂ ਕਿਸੇ ਨੇ ਇੰਟਰਸਟ ਲਿਆ ਇਹਦੇ ਵਿੱਚ, ਉੱਥੇ ਹੁਣ ਤੱਕ ਤਾਂ ਕਈਆਂ ਨੇ ਜਿਵੇਂ ਮੰਨ ਲਓ ਢਾਬੇ ਚਲਾ ਲਏ, ਚਾਹ ਦੇ ਉਹ ਲਾ ਲਏ, ਖੋਖੇ ਲਾ ਲਏ, ਉਹ ਪਾਰਕਿੰਗ ਜਿਹੜਾ ਉੱਥੇ ਵੀ ਘੱਟ ਗਈ ਹੈ। ਤਾਂ ਕੋਸ਼ਿਸ਼ ਕਰਾਂਗੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਜਾਂ ਜਿਹੜਾ ਉਹਨਾਂ ਦਾ ਸਟਾਫ ਜਿਹੜਾ ਅਸਿਸਟੈਂਟ ਕਮਿਸ਼ਨਰ ਇਸ ਏਰੀਏ ਦੇ ਹੋਣਗੇ, ਵੀ ਉਹਨਾਂ ਨਾਲ ਗੱਲਬਾਤ ਕਰਕੇ ਵੀ ਇਹ ਜਿਹੜੀ ਅਨਆਥੋਰਾਈਜ਼ਡ ਵੈਂਡਰਸ ਜਾਂ ਕੋਈ ਹੋਰ ਅਨਆਥੋਰਾਈਜ਼ਡ ਵਹੀਕਲਸ ਖੜ੍ਹੇ ਨੇ, ਉੱਥੇ ਲਿਖਾ ਦਿਆਂਗੇ ਓਨਲੀ ਫੋਰ ਐਡਵੋਕੇਟਸ, ਉਹ ਅਸੀਂ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਵਕੀਲ ਸਾਹਿਬ, ਇੱਕ ਨਵੇਂ ਨੌਜਵਾਨ ਹੁਣ ਵਕਾਲਤ ਦੇ ਵਿੱਚ ਆ ਰਹੇ ਨੇ, ਤੁਸੀਂ ਬਹੁਤ ਤਜਰਬਾ ਹੋ ਗਿਆ, ਨਵੇਂ ਨੌਜਵਾਨਾਂ ਲਈ ਕੀ ਸਹੂਲਤ ਰਹੂਗੀ ਹੁਣ ਨਵੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਚੋਣਾਂ ਤੋਂ ਬਾਅਦ?
ਨਵੇਂ ਵਕੀਲ ਸਾਹਿਬ ਨੂੰ ਸਰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਰਿਸਪੈਕਟ ਮਿਲੇ, ਕਿਉਂਕਿ ਬੱਚੇ ਨਵੇਂ ਆਉਂਦੇ ਨੇ, ਥੋੜ੍ਹਾ ਜਿਹਾ ਉਹਨਾਂ ਨੂੰ ਵੀ ਪ੍ਰੋਸੀਜਰ ਦਾ ਪਤਾ ਨਹੀਂ ਹੁੰਦਾ, ਕਿਉਂਕਿ ਸਾਡਾ ਪ੍ਰੋਸੀਜਰ ਅਤੇ ਪ੍ਰੈਕਟੀਕਲ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਹੈ। ਪ੍ਰੈਕਟੀਕਲ ਇੱਥੇ ਆ ਕੇ ਬੱਚਿਆਂ ਨੇ ਕੀਤਾ ਨਹੀਂ ਹੁੰਦਾ, ਪ੍ਰੋਸੀਜਰ ਦਾ ਪਤਾ ਹੁੰਦਾ, ਥੋੜ੍ਹੀ ਜਿਹੀ ਡਿਫੀਕਲਟੀ ਆਉਂਦੀ ਹੈ। ਉਹ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਪ੍ਰੈਕਟੀਕਲ ਇੱਥੇ ਥੋੜ੍ਹਾ ਜਿਹਾ ਡਿਫੀਕਲਟੀ ਇੱਦਾਂ ਦੀਆਂ ਆ ਸਕਦੀਆਂ ਨੇ, ਕਿਉਂਕਿ ਪ੍ਰੋਸੈਸ ਥੋੜ੍ਹਾ ਜਿਹਾ ਸਲੋ ਹੁੰਦਾ ਜੀ, ਕੇਸ ਫਾਈਲ ਕਿੱਥਾਂ ਕਰਨਾ, ਕਿਵੇਂ ਕਰਨਾ, ਉਹ ਬੱਚਿਆਂ ਨੂੰ ਪਤਾ ਹੋਊਗਾ। ਜਦੋਂ ਆ ਕੇ ਬੱਚੇ 2-3 ਮਹੀਨੇ, ਅੱਜ ਕੱਲ੍ਹ ਬੱਚੇ ਬਹੁਤ ਹੁਸ਼ਿਆਰ ਨੇ, ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਨੇ, ਉਹ ਛੇਤੀ ਸਿੱਖ ਜਾਂਦੇ ਨੇ। ਸਾਡੇ ਮੁਕਾਬਲੇ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਇੰਟੈਲੀਜੈਂਟ ਨੇ, ਉਹ ਛੇਤੀ ਅਡੋਪਟ ਕਰਦੇ ਨੇ ਇਹ ਗੱਲ ਨੂੰ। ਕੋਈ ਮੈਨੂੰ ਲੱਗਦਾ ਨਹੀਂ ਕਿ ਸਾਡੇ ਹੁੰਦੇ ਕੋਈ ਉਹਨਾਂ ਬੱਚਿਆਂ ਨੂੰ ਕੋਈ ਸਾਡੇ ਕੋਈ ਪ੍ਰੋਬਲਮ ਆਊਗੀ। ਜੇ ਆਉਂਦੀ ਆ ਤਾਂ ਅਸੀਂ ਹਾਜ਼ਰ ਹਾਂ ਜੀ ਉਹਨਾਂ ਦੇ ਹੱਲ ਕਰਨ ਦੀ ਖਾਤਰ। ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਵਕੀਲ ਸਾਹਿਬਾਨ ਨਵੇਂ ਆਉਣਗੇ, ਇਹ ਵੀ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਪ੍ਰੋਬਲਮ ਆਵੇ, I will be at your call. ਜਦੋਂ ਵੀ ਮੈਨੂੰ ਫੋਨ ਕਰਨਗੇ, I will be available.
ਹੁਣ ਵਕੀਲ ਸਾਹਿਬਾਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ, ਤੁਹਾਨੂੰ ਵੋਟਾਂ ਪਾਉਣ, ਕੀ ਕਹਿਣਾ ਚਾਹੋਗੇ ਵਕੀਲ ਸਾਹਿਬਾਨਾਂ ਨੂੰ?
ਸਰ, ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਪਿਛਲਾ ਮੇਰਾ 40 ਸਾਲ ਦਾ ਰਿਕਾਰਡ ਦੇਖ ਕੇ, ਬਤੌਰ ਸੈਕਟਰੀ ਕੰਮ ਦੇਖ ਕੇ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਮੈਂ ਤੁਹਾਡੇ ਕੰਮ ਕਰ ਸਕਾਂ। ਬਾਕੀ ਉਹ ਜੋ ਪਰਮਾਤਮਾ ਦਾ ਹੁਕਮ ਹੋਊਗਾ ਉਸ ਤਰ੍ਹਾਂ ਦੇ ਮੈਂ, ਪਰ ਮੈਨੂੰ ਪੂਰੀ ਆਸ ਹੈ ਕਿ ਵਕੀਲ ਸਾਹਿਬਾਨ ਮੇਰਾ ਸਹਿਯੋਗ ਦੇਣਗੇ, ਮੈਨੂੰ ਬਤੌਰ ਪ੍ਰਧਾਨ ਆਪਣਾ ਚੁਣਨਗੇ ਅਤੇ ਮੈਂ ਉਹਨਾਂ ਸਭ ਦਾ ਧੰਨਵਾਦੀ ਹੋਊਂਗਾ ਜੀ। ਜੋ ਐਕਸਪੈਕਟੇਸ਼ਨ ਮੇਰੇ ਤੋਂ ਰੱਖਣਗੇ, ਮੈਂ ਪੂਰੀ ਆਪਣੀ ਤਨਦੇਹੀ ਨਾਲ, ਜੀ ਜਾਨ ਨਾਲ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੀਆਂ ਇੱਛਾਵਾਂ 'ਤੇ ਜਾਂ ਉਹਨਾਂ ਦੀਆਂ ਸੱਧਰਾਂ 'ਤੇ ਪੂਰਾ ਉਤਰ ਸਕਾਂ ਜੀ।
ਇਹ ਸਨ ਸਾਡੇ ਨਾਲ TPS Dhaliwal ਜੀ, ਜਿਹੜੇ ਪ੍ਰਧਾਨਗੀ ਦੇ ਲਈ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਪ੍ਰਧਾਨਗੀ ਲਈ ਚੋਣ ਲੜ ਰਹੇ ਨੇ। ਇਹਨਾਂ ਨੇ ਦੱਸਿਆ ਜਿਹੜੀਆਂ ਕਿ ਮੁਸ਼ਕਲਾਂ ਆ ਰਹੀਆਂ ਨੇ ਵਕੀਲਾਂ ਨੂੰ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ ਵਿੱਚ, ਉਹ ਜਲਦ ਹੀ ਜੇ ਪ੍ਰਧਾਨ ਬਣਦੇ ਨੇ, ਉਹ ਜਲਦ ਤੋਂ ਜਲਦ ਹੱਲ ਕਰਵਾਉਣਗੇ ਤੇ ਨਵੇਂ ਚੈਂਬਰ ਦੀ ਜਿਹੜੀ ਉਸਾਰੀ ਦਾ ਕੰਮ ਹੈ, ਉਹ ਵੀ ਜਲਦ ਚਾਲੂ ਹੋਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.